12 ਵੱਜ ਗਏ ਆ, ਦੇਖ ਲੈ ਹਾਲੇ ਤੱਕ ਕੋਈ ਆਇਆ ਵਾ? ਸਾਰੀ ਜ਼ਿੰਮੇਵਾਰੀ ਆਪਾਂ ਨੂੰ ਨਿਭਾਣੀ ਪੈਂਦੀ ਆ। ਮੈਂ ਤਾਂ ਕਹੂੰਗਾ ਮੇਰੇ ਨਾਲ ਨਾਲ ਤੂੰ ਵੀ ਜਵਾਬ ਦੇ ਦੇ।
ਵੀਰੇ, ਏਦਾਂ ਜਵਾਬ ਦਿੰਦੇ ਆਪਾਂ ਚੰਗੇ ਲੱਗਦੇ ਆਂ? ਅਗਲੇ ਕੀ ਸੋਚਣਗੇ?
ਸੋਚ ਕੇ ਆਪਾਂ ਕੀ ਲੈਣਾ ਦੇਣਾ? ਅਗਲੇ ਦਾ ਕੰਮ ਅਗਲਾ ਦੇਖੂਗਾ। ਨਾਲੇ ਸਾਰੀ ਉਮਰ ਆਪਾਂ ਗੁਲਾਮੀ ਥੋੜੀ ਕਰੀ ਜਾਣੀ ਆ। 5 ਸਾਲ ਮੈਨੂੰ ਹੋ ਗਏ, 3 ਸਾਲ ਤੈਨੂੰ ਹੋ ਗਏ। ਉਹ ਅੱਗੇ ਵਧਣਾ ਕਿ ਨਹੀਂ ਵਧਣਾ?
ਵੀਰੇ, ਅੱਗੇ ਵਧਣ ਦੇ ਚੱਕਰ 'ਚ ਆਪਾਂ ਉਹਨਾਂ ਦਾ ਕੰਮ ਥੋੜਾ ਬੰਦ ਕਰਾ ਸਕਦੇ ਆਂ।
ਆਪਾਂ ਉਹਨਾਂ ਤੋਂ ਕੀ ਲੈਣਾ? ਅਗਲਾ ਆਪਣੇ ਆਪ ਦੇਖੂਗਾ। ਓਏ ਆਪਾਂ ਨੌਕਰੀ ਕਰਦੇ ਆਂ, ਨਾਲੇ ਹੁਣ ਆਪਾਂ ਆਪਣਾ ਕੰਮ ਕਰਨ ਲੱਗੇ ਆਂ। ਆਪਾਂ ਆਪਣਾ ਫਿਊਚਰ ਬ੍ਰਾਈਟ ਕਰਾਂਗੇ ਕਿ ਅਗਲੇ ਬਾਰੇ ਹੀ ਸੋਚੀ ਜਾਵਾਂਗੇ ਸਾਰੀ ਜ਼ਿੰਦਗੀ?
ਇੱਕਦਮ ਦੋਨੋਂ ਜਣੇ ਦੁਕਾਨ ਛੱਡ ਕੇ ਜਾਵਾਂਗੇ, ਕਿੰਨਾ ਨੁਕਸਾਨ ਹੋ ਜਾਊਗਾ। ਤੁਸੀਂ ਤਾਂ ਹਜੇ ਨਵੀਂ ਦੁਕਾਨ ਖੋਲੀ ਆ। ਐਂ ਕਰੋ, ਤੁਸੀਂ ਉੱਥੇ ਚਲ ਜਾਓ, ਮੇਰਾ ਹਜੇ ਮੁਸ਼ਕਿਲ ਆ।
ਅਗਲੇ ਬਾਰੇ ਸੋਚ ਕੇ ਕੀ ਫਾਇਦਾ? ਆਪਣੇ ਬਾਰੇ ਵੀ ਸੋਚ। 5 ਸਾਲ ਗੁਲਾਮੀ ਕਰਦੇ ਨੂੰ ਹੋ ਗਏ ਆ, ਬਣਿਆ ਕੁਛ ਆਪਣਾ? ਨੌਕਰੀ ਕਰਕੇ ਕੁਛ ਨਹੀਂ ਬਣਨਾ। ਆਪਣਾ ਕੰਮ ਕਰਾਂਗੇ ਤਾਂ ਹੌਲੀ ਹੌਲੀ ਕਰਕੇ ਸਾਰਾ ਕੁਝ ਬਣ ਜਾਊਗਾ। ਮੈਂ ਤਾਂ ਫੈਸਲਾ ਕਰ ਲਿਆ ਵਾ, ਮੈਂ ਤਾਂ ਸਮਾਨ ਵੀ ਪਾ ਲਿਆ ਵਾ, ਮੈਂ ਚੱਲਾਂ ਵਾ। ਅਗਲਾ ਜੋ ਸੋਚਦਾ ਸੋਚੀ ਜਾਵੇ, ਮੈਂ ਜਵਾਬ ਦੇ ਦੇਣਾ ਵਾ।
ਸਤਿ ਸ਼੍ਰੀ ਅਕਾਲ।
ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਿਵੇਂ ਹੋ, ਠੀਕ ਹੋ?
ਹਾਂਜੀ, ਵਧੀਆ।
ਆਏ ਕਸਟਮਰ ਕਿ ਨਹੀਂ?
ਨਹੀਂ ਭਾਜੀ, ਕੋਈ ਵੀ ਨਹੀਂ ਆਇਆ।
ਚੱਲ ਕੋਈ ਨਾ, ਆ ਜਾਣਗੇ।
ਵੀਰੇ, ਮੈਂ ਅੱਜ ਦਾ ਦਿਨ ਹੀ ਕੰਮ ਕਰਨਾ ਵਾ।
ਮਤਲਬ ਛੁੱਟੀ ਤੇ ਜਾਣਾ?
ਉਹ ਛੁੱਟੀ, ਪਰਮਾਨੈਂਟ ਛੁੱਟੀ ਤੇ ਜਾਣਾ ਭਾਜੀ।
ਕੀ ਹੋਇਆ, ਸਭ ਠੀਕ ਤਾਂ ਹੈ?
ਉਹ ਹਾਂਜੀ ਭਾਜੀ, ਠੀਕ ਹੀ ਆ, ਬਾਕੀ ਤੁਸੀਂ ਨਾ ਪੁੱਛੋ ਤਾਂ ਸਹੀ ਆ।
ਕਿਉਂ ਮਜ਼ਾਕ ਕਰੀ ਜਾਂਦਾ ਯਾਰ ਸਵੇਰੇ ਸਵੇਰੇ?
ਭਾਜੀ, ਮਜ਼ਾਕ ਨਹੀਂ ਕਰ ਰਿਹਾ। ਕੱਲ ਤੋਂ ਮੈਂ ਕੰਮ ਤੇ ਨਹੀਂ ਆਣਾ।
ਓਏ ਅੱਛਾ ਬਾਬਾ, ਕੋਈ ਰੀਜ਼ਨ ਤਾਂ ਦੱਸ ਦੇ, ਕੀ ਹੋਇਆ ਤੈਨੂੰ?
ਰੀਜ਼ਨ ਨਾ ਪੁੱਛੋ ਤਾਂ ਸਹੀ ਗੱਲ ਆ, ਨਹੀਂ ਤਾਂ ਭਾਜੀ ਤੁਸੀਂ ਸੜੋਗੇ, ਫਾਇਦਾ ਕੀ ਆ?
ਮੈਂ ਸੜੂੰਗਾ? ਮੈਂ ਅੱਜ ਤੱਕ ਕਿਸੇ ਗੱਲ ਤੋਂ ਸੜਿਆ? ਵੈਸੇ ਗੱਲ ਹੈ ਕੀ?
ਉਹ ਗੱਲ ਇਹੀ ਹੈ ਭਾਜੀ, ਤਾਂ ਕਹਿ ਰਿਹਾ ਸੜੋਗੇ, ਕਿਉਂਕਿ ਇੱਥੇ ਤਾਂ ਮੈਂ ਕਰ ਰਿਹਾ ਨੌਕਰੀ ਤੇ ਕੱਲ ਤੋਂ ਮੈਂ ਬਣ ਜਾਣਾ ਮਾਲਕ ਹੁਣ।
ਭਰਾਵਾ, ਗੋਲ ਮੋਲ ਗੱਲਾਂ ਕਰੀ ਜਾਂਦਾ, ਸਾਫ਼ ਸਾਫ਼ ਦੱਸ ਨਾ, ਕਰਨਾ ਕੀ ਚਾਹਨਾ ਤੇ ਕਹਿਣਾ ਕੀ ਚਾਹਨਾ?
ਭਾਜੀ, ਸਾਫ਼-ਸਾਫ਼ ਇਹੀ ਗੱਲ ਆ ਕਿ ਕੱਲ ਨੂੰ ਮੈਂ ਆਪਣੀ ਦੁਕਾਨ ਦੀ ਓਪਨਿੰਗ ਕਰ ਰਿਹਾ, ਉਹ ਵੀ ਕਾਸਮੈਟਿਕ ਦੀ।
ਤੇ ਫਿਰ ਇਹ 'ਚ ਮੈਂ ਕਿਉਂ ਸੜੂੰਗਾ, ਮੈਨੂੰ ਆਹ ਦੱਸ।
ਭਾਜੀ, ਕਾਸਮੈਟਿਕ ਦਾ ਕੰਮ ਆ, ਸੜੋਗੇ ਹੀ, ਨੇੜੇ ਲਿੱਤੀ ਆ ਦੁਕਾਨ।
ਬਾਵੇ, ਤੈਨੂੰ 5 ਸਾਲ ਹੋ ਗਏ ਕੰਮ ਕਰਦੇ ਨੂੰ ਯਾਰ, ਤੈਨੂੰ ਮੇਰਾ ਇੰਨਾ ਵੀ ਸੁਭਾਅ ਪਤਾ ਨਹੀਂ ਲੱਗਿਆ? ਜੇ ਤੂੰ ਦੁਕਾਨ ਲੈ ਹੀ ਲਈ ਆ, ਸਮਾਨ ਪਾ ਹੀ ਲਿਆ ਵਾ, ਤੂੰ ਮੈਨੂੰ ਦੱਸੇਗਾ, ਮੈਨੂੰ ਖੁਸ਼ੀ ਹੋਊਗੀ ਯਾਰ।
ਓਏ ਇਹ ਤਾਂ ਭਾਜੀ ਤੁਸੀਂ ਉੱਪਰੋਂ ਉੱਪਰੋਂ ਕਹਿ ਰਹੇ ਹੋ, ਅੰਦਰੋਂ ਤਾਂ ਤੁਸੀਂ ਸੜ ਹੀ ਰਹੇ ਹੋ।
ਕੀ ਬੋਲੀ ਜਾਨਾ? ਕਿਸੇ ਨੇ ਤੇਰੇ ਕੰਨ ਭਰੇ ਆ?
ਭਾਜੀ, ਕੰਨ ਨਹੀਂ ਭਰੇ, ਅੱਜ ਦੀ ਸੱਚਾਈ ਦੱਸ ਰਿਹਾ ਤੁਹਾਨੂੰ।
ਕੀ ਸੱਚਾਈ ਅੱਜ ਦੀ, ਮੈਨੂੰ ਆਹ ਦੱਸ।
ਕੋਈ ਵੀ ਮਾਲਕ ਆਪਣੇ ਵਰਕਰ ਤੋਂ ਖੁਸ਼ ਨਹੀਂ ਹੁੰਦਾ, ਉਹ ਬਸ ਉਹਨੂੰ ਉੱਥੇ ਹੀ ਦੇਖਣਾ ਚਾਹੁੰਦਾ ਵਾ ਕਿ ਕੰਮ ਉਹਦਾ ਚੱਲਦਾ ਰਵੇ।
ਗੱਲ ਤਾਂ ਤੂੰ ਸਹੀ ਕਹਿ ਰਿਹਾ, ਪਰ ਬਾਈ ਮੈਂ ਉਹਨਾਂ ਚੋਂ ਨਹੀਂ ਹੈਗਾ ਯਾਰ। ਤੇਰੀ ਦੁਕਾਨ ਖੁੱਲਣੀ ਹੈ, ਸਗੋਂ ਤੂੰ ਸਾਰੇ ਪਰਿਵਾਰ ਨੂੰ ਬੁਲਾ, ਨਾਲ ਸਾਨੂੰ ਵੀ ਬੁਲਾ। ਅਸੀਂ ਖੁਸ਼ੀ-ਖੁਸ਼ੀ ਆਵਾਂਗੇ, ਤੈਨੂੰ ਦੁਆਵਾਂ ਦੇਵਾਂਗੇ, ਰੱਬ ਕਰੇ ਤੇਰਾ ਕੰਮ ਚੱਲ ਪਵੇ। ਤੇ ਨਾਲੇ ਹਾਂ, ਜੇ ਤੈਨੂੰ ਕੋਈ ਚੀਜ਼ ਦੀ ਲੋੜ ਆ, ਤੂੰ ਮੈਨੂੰ ਦੱਸ, ਕੋਈ 10-20 ਹਜ਼ਾਰ ਰੁਪਈਆ ਚਾਹੀਦਾ, ਕੋਈ ਸਮਾਨ ਚਾਹੀਦਾ, ਅਸੀਂ ਤੇਰੀ ਹੈਲਪ ਕਰਾਂਗੇ। ਹਰ ਬੰਦਾ ਇੱਕੋ ਜਿਹਾ ਥੋੜੀ ਹੁੰਦਾ। ਤੂੰ ਦੁਨੀਆ ਵੱਲ ਦੇਖ ਕੇ ਇਹ ਸੋਚ ਲਿਆ ਕਿ ਮੈਂ ਤੇਰੇ ਕੰਮ ਤੋਂ ਸੜੂੰਗਾ?
ਭਾਜੀ, ਸੜੋਗੇ ਹੀ, ਕੰਮ ਤਾਂ ਸਾਨੂੰ ਦੋਨਾਂ ਨੂੰ ਹੀ ਆਂਦਾ ਵਾ। ਤੁਸੀਂ ਤਾਂ ਆਰਾਮ ਨਾਲ ਆਉਂਦੇ ਹੋ 12 ਵਜੇ। ਨਾਲੇ ਤੁਸੀਂ ਭਾਜੀ ਅੱਜ ਕਹਿ ਰਹੇ ਹੋ, ਕੱਲ ਜਦੋਂ ਅਸੀਂ ਇਸ ਦੁਕਾਨ ਤੇ ਨਹੀਂ ਹੋਵਾਂਗੇ, ਫਿਰ ਤੁਹਾਨੂੰ ਅਹਿਸਾਸ ਹੋਊਗਾ, ਫਿਰ ਤੁਹਾਨੂੰ ਪਤਾ ਲੱਗੂਗਾ। ਫਿਰ ਜਦੋਂ ਸਾਡੀ ਦੁਕਾਨ ਤੇ ਗਾਹਕ ਆਣਗੇ, ਫਿਰ ਤੁਸੀਂ ਸੜੋਗੇ ਕਿ ਗਾਹਕ ਕਿਉਂ ਨਹੀਂ ਆ ਰਹੇ। ਫਿਰ ਜਦੋਂ ਆਂਢ ਗੁਆਂਢ ਤੋਂ ਗੱਲਾਂ ਸੁਣੋਗੇ, ਫਿਰ ਤੁਹਾਨੂੰ ਪਤਾ ਲੱਗੂਗਾ ਕਿ ਤੁਹਾਡਾ ਕੰਮ ਕਿਉਂ ਨਹੀਂ ਚੱਲ ਰਿਹਾ।
ਬਾਵੇ, ਇਸ ਦੁਕਾਨ ਨੂੰ ਨਾ 38 ਸਾਲ ਹੋ ਗਏ। ਤੇਰੇ ਵਰਗੇ ਕਈ ਆਏ, ਕਈ ਚਲੇ ਗਏ। ਨਾਲੇ ਜਿਹੜਾ ਤੂੰ ਸਾਨੂੰ ਸਾਨੂੰ ਕਰਦਾ ਪਿਆ ਨਾ, ਕੋਈ ਫਰਕ ਨਹੀਂ ਪੈਣਾ ਵੀਰੇ। 2-4 ਦਿਨ ਕੰਮ ਘਟੂਗਾ, ਤੇਰੀ ਜਗ੍ਹਾ ਕਿਸੇ ਹੋਰ ਨੇ ਲੈ ਜਾਣੀ ਹੈ। ਆਸੇ-ਪਾਸੇ ਕਈ ਦੁਕਾਨਾਂ ਕਾਸਮੈਟਿਕ ਦੀਆਂ ਹੈਗੀਆਂ ਨੇ। ਅਸੀਂ ਆਪਣੀ ਕਿਸਮਤ ਦਾ ਖਾਂਦੇ ਹਾਂ ਯਾਰ। ਅਸੀਂ ਕਿਸੇ ਦਾ ਖੋਹ ਕੇ ਜਾਂ ਕਿਸੇ ਨੂੰ ਬਦਦੁਆਵਾਂ ਦੇ ਕੇ ਨਹੀਂ ਖਾਂਦੇ। ਜਿਹੜੇ ਗਾਹਕ ਨੇ ਜਿਹਦੇ ਕੋਲੇ ਆਣਾ, ਉਹ ਤਾਂ ਆ ਹੀ ਜਾਣਾ। ਨਾਲੇ ਇੱਕ ਗੱਲ ਯਾਦ ਰੱਖੀਂ ਬਾਵੇ, ਤੇਰੀ ਮੇਰੀ ਕੋਈ ਲੜਾਈ ਨਹੀਂ ਸੀਗੀ। ਤੂੰ ਮੈਨੂੰ ਜਿੰਨਾ ਅੱਜ ਉੱਚਾ ਬੋਲਿਆ ਨਾ, ਇਹ ਸਿਰਫ ਲੋਕਾਂ ਦੀਆਂ ਗੱਲਾਂ ਦਿਮਾਗ 'ਚ ਬਿਠਾ ਕੇ ਬੋਲਿਆ। ਗੱਲ ਸੁਣ ਮੇਰੀ, ਜਦੋਂ ਕਿਸੇ ਨਾਲ ਵਿਗਾੜਨੀ ਹੈ ਨਾ, ਇਹ ਸੋਚ ਕੇ ਵਿਗਾੜਨੀ ਆ ਕਿ ਕੱਲ੍ਹ ਨੂੰ ਇਹਦੀ ਲੋੜ ਨਾ ਪਵੇ। ਜੇ ਕੱਲ੍ਹ ਨੂੰ ਲੋੜ ਪੈ ਗਈ ਤਾਂ ਕਿਹੜੇ ਮੂੰਹ ਨਾਲ ਆਏਂਗਾ? ਦੁਨੀਆ ਤੇ ਚੱਲਦਾ ਆ ਰਿਹਾ ਕਿ ਮਾਲਕ ਕਦੇ ਵੀ ਵਰਕਰ ਨੂੰ ਜਾਣ ਨਹੀਂ ਦੇਣਾ ਚਾਹੁੰਦੇ, ਕਾਮਯਾਬ ਦੇਖਣਾ ਨਹੀਂ ਚਾਹੁੰਦੇ, ਪਰ ਆਪਾਂ ਉਹਨਾਂ ਚੋਂ ਨਹੀਂ ਹੈਗੇ ਬਾਈ। ਮੈਂ ਤਾਂ ਦਿਲੋਂ ਦੁਆ ਕਰਦਾ ਕਿ ਤੁਸੀਂ ਜਲਦੀ ਜਲਦੀ ਆਪਣਾ ਕੰਮ ਖੋਲੋ, ਕਾਮਯਾਬ ਹੋਵੋ, ਕਾਮਯਾਬ ਹੋ ਕੇ ਮੈਨੂੰ ਆ ਕੇ ਦੱਸੋ ਕਿ ਭਾਈ ਹਾਂਜੀ, ਅਸੀਂ ਤੁਹਾਡੇ ਕੋਲੋਂ ਕੰਮ ਸਿੱਖੇ ਆ ਤੇ ਅਸੀਂ ਕਾਮਯਾਬ ਹੋ ਗਏ ਹਾਂ। ਮੈਨੂੰ ਕਿੰਨੀ ਖੁਸ਼ੀ ਹੋਊਗੀ। ਹੁਣ ਸਕੂਲ ਦੇ ਵਿੱਚ ਬੱਚੇ ਪੜ੍ਹਦੇ ਨੇ, ਕੋਈ IPS ਬਣਦਾ ਹੈ, ਕੋਈ ਮੰਤਰੀ ਬਣਦਾ ਹੈ, ਕੋਈ ਪੁਲਿਸ ਅਫਸਰ ਬਣਦਾ ਹੈ, ਟੀਚਰ ਨੂੰ ਖੁਸ਼ੀ ਹੁੰਦੀ ਹੈ ਕਿ ਉਹ ਸੜਦਾ ਹੁੰਦਾ? ਨਾਲੇ ਕਾਕਾ, ਜਿੱਥੋਂ ਕੰਮ ਸਿੱਖੀਏ ਨਾ, ਉਹਨੂੰ ਨਿੰਦੀਦਾ ਨਹੀਂ ਹੁੰਦਾ। ਆਖਿਰਕਾਰ ਸ਼ੁਰੂਆਤ ਤਾਂ ਤੇਰੀ ਇੱਥੋਂ ਹੀ ਹੋਈ ਸੀ ਨਾ। ਯਾਦ ਆ ਉਹ ਦਿਨ ਜਿੱਦਣ ਤੂੰ ਆਇਆ ਸੀ ਕੰਮ ਮੰਗਣ? ਨਾਲੇ ਹਾਂ ਬਾਵੇ, ਬੰਦਾ ਕਦੇ ਨਹੀਂ ਬਦਲਦਾ ਹੁੰਦਾ, ਬੰਦੇ ਦੀ ਭੁੱਖ ਬਦਲ ਜਾਂਦੀ ਹੈ। ਨਾਲੇ ਜ਼ਰੂਰੀ ਥੋੜ੍ਹੀ ਆ ਕਿ ਜਿਹਨੇ ਕੰਮ ਸਿਖਾਇਆ ਹੋਵੇ ਆਪਾਂ ਉਹਦੇ ਨਾਲ ਹੀ ਮੁਕਾਬਲਾ ਕਰੀਏ। ਮੂੰਹ ਲਿਹਾਜ਼ੀ ਕਦੇ ਨਹੀਂ ਵਿਗਾੜਨੀ ਚਾਹੀਦੀ, ਪਤਾ ਨਹੀਂ ਕਦੋਂ ਕਿਹਦੀ ਲੋੜ ਪੈ ਜਾਣੀ ਆ। ਬਸ ਇਹ ਯਾਦ ਰੱਖਣਾ ਚਾਹੀਦਾ ਕਿ ਜਦੋਂ ਤੁਹਾਨੂੰ ਲੋੜ ਸੀ, ਬੰਦਾ ਉਦੋਂ ਤਾਂ ਕੰਮ ਆਇਆ ਹੀ ਸੀ ਨਾ। ਜਿਹੜਾ ਬੰਦਾ ਸ਼ੁਰੂਆਤ ਭੁੱਲ ਗਿਆ, ਸਮਝੋ ਔਕਾਤ ਭੁੱਲ ਗਿਆ। ਭਾਵੇਂ ਤੂੰ ਮੇਰੇ ਵੱਲੋਂ ਮਹਿਲ ਪਾ ਲਾ ਯਾਰ, ਮੇਰਾ ਕੀ ਲੈ ਜਾਏਂਗਾ? ਆਪਣੀ ਕਿਸਮਤ ਦਾ ਮੈਂ ਖਾ ਰਿਹਾ, ਆਪਣੀ ਕਿਸਮਤ ਦਾ ਤੂੰ ਖਾਏਂਗਾ।
ਵੀਰੇ, ਉਹ ਮੈਂ ਤਾਂ ਰਿਸ਼ਤੇਦਾਰਾਂ ਦੀਆਂ ਗੱਲਾਂ 'ਚ ਆ ਗਿਆ ਸੀ। ਉਹਨਾਂ ਨੇ ਕਿਹਾ ਕਿ ਜਦੋਂ ਤੂੰ ਦੁਕਾਨ ਤੋਂ ਜਵਾਬ ਦੇਂਗਾ, ਵੀਰਾ ਤੇਰੇ ਤੋਂ ਗੁੱਸਾ ਵੀ ਕਰੂਗਾ, ਨਾਲੇ ਤੇਰਾ ਕੰਮ ਵੀ ਨਹੀਂ ਚੱਲਣ ਦਊਗਾ ਤੇ ਸੜੂਗਾ ਵੀ। ਪਰ ਵੀਰੇ, ਪਿਛਲੇ 5 ਸਾਲਾਂ 'ਚ ਜਿੱਥੇ ਜਿੱਥੇ ਮੈਨੂੰ ਲੋੜ ਪਈ, ਹਰ ਜਗ੍ਹਾ ਤੁਸੀਂ ਸਾਥ ਦਿੱਤਾ। ਮੈਂ ਤਾਂ ਲੋਕਾਂ ਦੀਆਂ ਗੱਲਾਂ 'ਚ ਆ ਕੇ ਭੁੱਲ ਹੀ ਗਿਆ।
ਬਾਵੇ, 60 ਮਹੀਨੇ ਥੋੜ੍ਹੇ ਨਹੀਂ ਹੁੰਦੇ। ਤੂੰ ਆਪਣੀ ਜ਼ਿੰਦਗੀ ਦੇ ਉਹ ਪਲ ਮੇਰੇ ਨਾਲ ਬਿਤਾਏ ਨੇ ਜਿਹਦੇ 'ਚ ਬੰਦਾ ਸਿੱਖਦਾ ਵੀ ਆ, ਡੋਲਦਾ ਵੀ ਆ, ਫੇਰ ਉੱਠ ਕੇ ਖੜ੍ਹਾ ਹੋ ਜਾਂਦਾ, ਫੇਰ ਕੰਮ ਕਰਦਾ। ਜਦੋਂ ਤੂੰ ਆਇਆ, ਤੈਨੂੰ ਕੁਛ ਨਹੀਂ ਆਂਦਾ ਸੀ ਯਾਰ, ਤੈਨੂੰ ਸਾਰਾ ਕੁਝ ਇੱਥੋਂ ਸਿੱਖਣ ਨੂੰ ਮਿਲਿਆ। ਉਹ ਜਿੰਨੀਆਂ ਵੀ ਗੱਲਾਂ ਸੀ, ਉਹ ਸਾਰੀਆਂ ਵਾਸ਼ ਹੋ ਗਈਆਂ, ਤੇਰਾ ਮਾਈਂਡ ਹੀ ਵਾਸ਼ ਹੋ ਗਿਆ। ਰਿਸ਼ਤੇਦਾਰਾਂ ਦੀਆਂ ਗੱਲਾਂ ਇੰਨੀਆਂ ਪਿਆਰੀਆਂ ਲੱਗਣ ਲੱਗ ਗਈਆਂ ਤੈਨੂੰ ਕਿ ਮੇਰਾ ਪਿਆਰ ਥੱਲੇ ਰਹਿ ਗਿਆ।
ਕਾਕੇ, ਤੈਨੂੰ ਜਦੋਂ ਐਡਵਾਂਸ ਦੀ ਲੋੜ ਪਈ, ਤੈਨੂੰ ਐਡਵਾਂਸ ਵੀ ਦਿੱਤਾ। ਤੈਨੂੰ ਜਦੋਂ ਕੋਈ ਮਾੜਾ ਚੰਗਾ ਕਹਿਣਾ ਵੀ ਸੀ, ਉਹ ਵੀ ਨਹੀਂ ਕਿਹਾ। ਜੇ ਤੇਰੇ ਤੋਂ ਕੋਈ ਗਲਤੀ ਵੀ ਹੋਈ ਹੈ, ਉੱਥੇ ਵੀ ਅਸੀਂ ਅੱਖਾਂ ਮੀਚ ਲਈਆਂ। ਫਿਰ ਵੀ ਤੂੰ ਵਿਗਾੜ ਕੇ ਜਾ ਰਿਹਾ, ਫਿਰ ਸਾਡਾ ਕੋਈ ਕਸੂਰ ਨਹੀਂ ਬਾਈ। ਘੱਟੋ ਘੱਟ ਮੂੰਹ ਲਿਹਾਜ਼ੀ ਤਾਂ ਰੱਖਣੀ ਚਾਹੀਦੀ ਹੈ ਨਾ ਯਾਰ। ਇਹ ਤਾਂ ਮੈਂ ਹੀ ਆ ਜਿਹੜਾ ਤੈਨੂੰ ਸਮਝਾ ਰਿਹਾ। ਇੱਥੋਂ ਬਾਹਰ ਜਾਏਂਗਾ, ਲੋਕਾਂ ਨੇ ਤੇਰੇ ਕੰਨ ਭਰਨੇ ਆ। ਤੇ ਦੂਰੀਆਂ ਵੱਧਦੀਆਂ ਵੱਧਦੀਆਂ ਇੰਨੀਆਂ ਵੱਧ ਜਾਣੀਆਂ, ਮੁੜ ਕੇ ਤੇਰਾ ਇੱਧਰ ਦੇਖਣ ਨੂੰ ਨਹੀਂ ਦਿਲ ਕਰਨਾ, ਨਾ ਮੇਰਾ ਤੇਰੇ ਵੱਲ ਦੇਖਣ ਨੂੰ ਦਿਲ ਕਰਨਾ। ਕੋਈ ਨਾ, ਤੂੰ ਚੱਲ ਜਾ, ਅਸੀਂ ਸਾਰੇ ਆਵਾਂਗੇ ਤੇਰੀ ਨਵੀਂ ਦੁਕਾਨ ਤੇ, ਮਠਿਆਈ ਦਾ ਡੱਬਾ ਲੈ ਕੇ ਆਵਾਂਗੇ ਤੇ ਤੂੰ ਤਿਆਰੀ ਰੱਖੀਂ ਸਾਨੂੰ ਖੁਸ਼ ਕਰਨ ਦੀ, ਠੀਕ ਹੈ ਨਾ? ਉਹ ਨਾਲੇ ਉਹ ਤੇਰੀ ਦੁਕਾਨ ਥੋੜੀ ਆ, ਆਪਣੀ ਵੀ ਤਾਂ ਦੁਕਾਨ ਹੈ। ਕਿਉਂ ਬਾਈ, ਦੋਨੇ ਭਰਾ ਮਿਲ ਕੇ ਕੰਮ ਕਰਾਂਗੇ।
ਵੀਰੇ, ਤੁਹਾਡੀ ਦੁਕਾਨ ਹੀ ਆ, ਤੁਸੀਂ ਉਦਘਾਟਨ ਕਰੋਗੇ।
<laughs> ਜਿੱਥੇ ਤੈਨੂੰ ਲੋੜ ਆ, ਮੈਂ ਉੱਥੇ ਤੇਰੇ ਨਾਲ ਆ, ਪਰ ਜੇ ਤੂੰ ਖਿਲਾਫ ਹੋਏਗਾ ਨਾ, ਫਿਰ ਆਪਣੇ ਵੱਲੋਂ ਜਵਾਬ ਆ।
ਨਹੀਂ ਵੀਰੇ, ਖਿਲਾਫ ਹੋਣਾ ਤਾਂ ਦੂਰ ਦੀ ਗੱਲ, ਮੈਂ ਸੋਚੂੰਗਾ ਵੀ ਨਹੀਂ।
ਮੈਂ ਤਾਂ ਉਹਨਾਂ ਬਾਰੇ ਸੋਚਦਾ ਜਿਹੜੇ ਤੇਰੇ ਤੋਂ ਪਹਿਲਾਂ ਸੀਗੇ। ਜੇ ਜਾਣਾ ਹੀ ਸੀਗਾ, ਘੱਟੋ ਘੱਟ ਮੂੰਹ ਲਿਹਾਜ਼ੀ ਨਾਲ ਨਾ ਵਿਗਾੜ ਦੇ। ਘੱਟੋ ਘੱਟ ਉੱਥੇ ਤਾਂ ਮੈਂ ਕੰਮ ਆਂਦਾ ਜਿੱਥੇ ਉਹਨਾਂ ਨੂੰ ਲੋੜ ਪੈਂਦੀ। ਜੇ ਅੱਗੋਂ ਵੀ ਕੰਮ ਨਾ ਬਣੇ, ਨਾ ਉੱਧਰ ਦੇ ਰਹਿਣਾ, ਨਾ ਇੱਧਰ ਦੇ। ਕਿਉਂ ਬਾਈ?
ਹਾਂਜੀ ਵੀਰੇ।
ਜੇ ਲੈ ਕੇ ਜਾਣਾ ਸਿਮਰਨ ਨੂੰ ਲੈ ਜੀਂ, ਕੋਈ ਗੱਲ ਨਹੀਂ, ਆਪਾਂ ਹੋਰ ਬੰਦੇ ਰੱਖ ਲਾਂਗੇ ਯਾਰ। ਕਿਸੇ ਦੇ ਜਾਣ ਨਾਲ ਕੰਮ ਥੋੜੀ ਰੁਕ ਜਾਂਦੇ ਆ।
ਨਹੀਂ ਵੀਰੇ, ਮੈਂ ਜਿੱਦਾਂ ਤੁਸੀਂ ਕਹੋਗੇ ਮੈਂ ਉੱਦਾਂ ਹੀ ਕਰੂੰਗਾ। ਨਾਲੇ ਮੈਂ ਹੁਣ ਨਹੀਂ ਜਾਣਾ ਘਰੇ, ਮੈਂ ਸ਼ਾਮ ਨੂੰ ਤੁਹਾਨੂੰ ਨਾਲ ਲੈ ਕੇ ਜਾਊਂਗਾ। ਪਹਿਲੇ ਤੁਹਾਨੂੰ ਦਿਖਾਊਂਗਾ ਜਗ੍ਹਾ, ਫਿਰ ਤੁਸੀਂ ਜਿੱਦਾਂ ਕਹੋਗੇ ਉੱਦਾਂ ਹੀ ਕਰੂੰਗਾ। ਮਾਫ਼ ਕਰ ਦਿਓ ਵੀਰੇ, ਮੈਂ ਨਾ ਰਿਸ਼ਤੇਦਾਰੀ ਦੀਆਂ ਗੱਲਾਂ 'ਚ ਆ ਗਿਆ ਸੀ ਤੇ ਮੈਨੂੰ ਸਮਝ ਹੀ ਨਹੀਂ ਲੱਗ ਰਹੀ ਸੀ ਕਿ ਮੈਂ ਕੀ ਕਰਾਂ। ਪਰ ਤੁਸੀਂ ਹਮੇਸ਼ਾ ਦੀ ਤਰ੍ਹਾਂ ਅੱਜ ਵੀ ਮੈਨੂੰ ਸਮਝਾਇਆ ਤੇ ਸ਼ੁਕਰ ਹੈ ਉਸ ਪਰਮਾਤਮਾ ਦਾ, ਜਿਹਨੇ ਮੈਨੂੰ ਸੋਝੀ ਬਖਸ਼ੀ ਕਿ ਮੈਨੂੰ ਹੁਣੇ-ਹੁਣੇ ਪਤਾ ਲੱਗ ਗਿਆ ਕਿ ਮੈਂ ਬਹੁਤ ਵੱਡੀ ਗਲਤੀ ਕਰਨ ਜਾ ਰਿਹਾ ਸੀ। ਸਹੀ ਕਹਿ ਰਹੇ ਹੋ ਵੀਰੇ, ਅੱਜ ਮੈਂ ਫਟਾਫਟ ਕਾਹਲੀ ਕਾਹਲੀ 'ਚ ਤੁਹਾਨੂੰ ਬੋਲ ਕੇ ਚਲੇ ਜਾਂਦਾ, ਪਰ ਸਾਰੀ ਜ਼ਿੰਦਗੀ ਤੁਹਾਨੂੰ ਭੁਲਾ ਨਹੀਂ ਸਕਦਾ ਸੀ।
ਚੱਲ ਕੋਈ ਨਾ, ਬਾਹਲਾ ਨਾ ਸੋਚ। ਜੇ ਤੂੰ ਤਿਆਰੀ ਕਰਨੀ, ਜਾ ਕੇ ਤਿਆਰੀ ਕਰ ਲੈ, ਨਹੀਂ ਤਾਂ ਸ਼ਾਮ ਨੂੰ ਇਕੱਠੇ ਚੱਲਾਂਗੇ ਸਾਰੇ ਜਣੇ।
ਵੀਰੇ, ਇਕੱਠੇ ਹੀ ਚੱਲਾਂਗੇ।
ਕਾਮਯਾਬ ਹੋਣ ਦਾ ਹੱਕ ਸਭ ਨੂੰ ਹੁੰਦਾ ਹੈ, ਪਰ ਯਾਦ ਰੱਖਣਾ ਇਹ ਜ਼ਰੂਰੀ ਹੁੰਦਾ ਹੈ ਕਿ ਸ਼ੁਰੂ ਕਿਹਨੇ ਕਰਾਇਆ ਸੀ ਤੇ ਸਿਖਾਇਆ ਕਿਹਨੇ ਸੀ। ਜ਼ਰੂਰੀ ਨਹੀਂ ਹੁੰਦਾ ਕਿ ਜਿਹਨੇ ਸਿਖਾਇਆ ਉਹਦੇ ਸਾਹਮਣੇ ਆ ਕੇ ਖੜ ਜਾਓ ਤੇ ਮੁਕਾਬਲਾ ਸ਼ੁਰੂ ਕਰ ਦਿਓ। ਫਿਰ ਤਾਂ ਰੱਬ ਹੀ ਦੇਖਦਾ ਹੈ ਕਿਹਨੂੰ ਕਾਮਯਾਬ ਕਰਨਾ ਤੇ ਕਿਹਨੂੰ ਡੁਬਾਉਣਾ।